ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta ਚਾਰ ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। ਅ, Diljit ਦੋਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ Sardarji ਤਿੰਨ ਆ ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit ਦੋਸਾਂਝ ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ ਇੱਕ ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ ਬਾਰਾਂ ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ ਇੱਕ ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ ਡੇਢ ਦੋ ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀਆਂ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ ਬਾਰਾਂ ਵਜੇ ਟਾਈਮ ਜਿਹੜਾ ਇੱਕ ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta ਚਾਰ ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। ਅ, Diljit ਦੋਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ Sardarji ਤਿੰਨ ਆ ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit ਦੋਸਾਂਝ ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ ਇੱਕ ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ ਬਾਰਾਂ ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ ਇੱਕ ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ ਡੇਢ ਦੋ ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀਆਂ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ ਬਾਰਾਂ ਵਜੇ ਟਾਈਮ ਜਿਹੜਾ ਇੱਕ ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta ਚਾਰ ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। ਅ, Diljit ਦੋਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ Sardarji ਤਿੰਨ ਆ ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit ਦੋਸਾਂਝ ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ ਇੱਕ ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ ਬਾਰਾਂ ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ ਇੱਕ ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ ਡੇਢ ਦੋ ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀਆਂ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ ਬਾਰਾਂ ਵਜੇ ਟਾਈਮ ਜਿਹੜਾ ਇੱਕ ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta ਚਾਰ ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। ਅ, Diljit ਦੋਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ Sardarji ਤਿੰਨ ਆ ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit ਦੋਸਾਂਝ ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ ਇੱਕ ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ ਬਾਰਾਂ ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ ਇੱਕ ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ ਡੇਢ ਦੋ ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀਆਂ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ ਬਾਰਾਂ ਵਜੇ ਟਾਈਮ ਜਿਹੜਾ ਇੱਕ ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ।